ਮੋਦੀ ਸਰਕਾਰ ਆ, ਇਹ ਗਰੀਬਾਂ ਨੂੰ ਲੁੱਟ ਰਹੀ ਆ। ਮੋਦੀ ਸਰਕਾਰ ਆ, ਇਹ ਇਹਦਾ ਨਾਮ ਚੇਂਜ ਕਰਕੇ ਉਹ ਚਾਹੁੰਦੀ ਆ ਵੀ ਅਸੀਂ ਇਹਨੂੰ ਖਤਮ ਕਰ ਦਈਏ। ਜਿਹੜੇ ਹਾਲਾਤ ਨੇ ਹੁਣ, ਗਰੀਬ ਬੰਦੇ ਤੋਂ ਉਹਦੀ ਰੋਟੀ ਉਹਦੇ ਤੋਂ ਖੋਹੀ ਜਾ ਰਹੀ ਆ। ਤਾਂ ਹੁਣ ਗਰੀਬ ਬੰਦਾ ਕੋਈ ਡੰਗਰ ਰੱਖ ਸਕਦਾ ਆ ਨਾ, ਉਹ ਕਿਤੇ ਵਿਚਾਰਾ ਕਿਤੇ ਮਜ਼ਦੂਰੀ ਕਰ ਸਕਦਾ ਆ, ਕਿਉਂਕਿ ਉਹਦੇ ਬੱਚੇ ਵੀ ਛੋਟੇ ਨੇ। ਇਹਦੇ ਨਾਲ ਕਮ ਸੇ ਕਮ ਬੰਦਾ ਜੇ ਅੱਠ ਵਜੇ ਜਾਂਦਾ ਸੀ ਤਾਂ ਪੰਜ ਵਜੇ ਆਪਦੇ ਰਾਈਟ ਘਰੇ ਆ ਜਾਂਦਾ ਸੀ। ਜੇ ਕਾਂਗਰਸ ਕਰ ਰਹੀ ਆ ਤਾਂ ਉਹ ਬੀਬੀਆਂ ਨੂੰ ਜਾਗਰੂਕ ਕਰ ਰਹੀ ਆ ਵੀ ਤੁਹਾਡੇ ਹੱਕ ਕੀ ਨੇ, ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ। ਬੀਬੀਆਂ ਨੂੰ ਵੀ ਇਹੀ ਕਹੂੰਗੀ ਵੀ ਤੁਸੀਂ ਵੱਧ ਤੋਂ ਵੱਧ ਆਪਣੇ ਹੱਕਾਂ ਬਾਰੇ ਜਾਣੋ, ਕਿਉਂਕਿ ਜਿਹੜੀ ਅਨਪੜ੍ਹ ਲੇਡੀਜ਼ ਆ, ਉਹ ਤਾਂ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਮੇਰੇ ਹੱਕ ਕੀ ਨੇ।
ਸਤਿ ਸ਼੍ਰੀ ਅਕਾਲ, ਪੰਜਾਬ ਪ੍ਰਾਈਮ ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਸਵਾਗਤ ਕਰਦਾ ਹਾਂ ਤੁਹਾਡਾ। ਅੱਜ ਸਮਰਾਲਾ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ, ਜਿੱਥੇ ਕਿ ਅੱਜ ਕਾਂਗਰਸ ਪਾਰਟੀ ਵੱਲੋਂ ਮਨਰੇਗਾ ਬਚਾਓ ਸੰਗਰਾਮ ਨਾਮ ਦੀ ਰੈਲੀ ਕੀਤੀ ਜਾ ਰਹੀ ਹੈ, ਜਿੱਥੇ ਕਿ ਵੱਡੀ ਗਿਣਤੀ ਵਿੱਚ ਮਨਰੇਗਾ ਵਰਕਰ, ਪਿੰਡ ਦੀਆਂ ਬੀਬੀਆਂ ਪਹੁੰਚ ਰਹੀਆਂ ਨੇ। ਗੱਲਬਾਤ ਕਰਦੇ ਹਾਂ ਜ਼ਿਲ੍ਹਾ ਪ੍ਰਧਾਨ ਖੰਨਾ ਬੀਬੀ ਮਾਂਗਟ ਜੀ ਦੇ ਨਾਲ, ਉਹਨਾਂ ਦੇ ਨਾਲ। ਮੈਮ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਕਾਂਗਰਸ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਮਨਰੇਗਾ ਬਚਾਓ ਸੰਗਰਾਮ, ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਪਹੁੰਚੇ ਹੋ?
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਵੀ ਜਿਹੜੀ ਮੋਦੀ ਸਰਕਾਰ ਆ, ਇਹ ਗਰੀਬਾਂ ਨੂੰ ਲੁੱਟ ਰਹੀ ਆ।
ਜੀ।
ਉਹ ਉਹਨਾਂ ਦੀ ਲੁੱਟ ਤੋਂ ਤੁਹਾਨੂੰ ਹੁਣ ਪਤਾ ਹੀ ਚੱਲ ਗਿਆ ਵੀ ਪਹਿਲਾਂ ਤਾਂ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਜੋ ਸਾਡੇ ਰਾਹੁਲ ਗਾਂਧੀ ਜੀ ਔਰ ਸਾਡੀ ਇੰਦਰਾ ਗਾਂਧੀ ਤੇ ਮਨਮੋਹਨ ਸਿੰਘ ਜੀ ਹੋਣਾ ਵੱਲੋਂ ਜਿਹੜਾ ਚਲਾਇਆ ਗਿਆ ਸੀ, ਤੇ ਸਾਡੇ ਡਾਕਟਰ ਅਮਰ ਸਿੰਘ ਜੀਆਂ ਨੇ ਰਲ ਕੇ ਮਨਮੋਹਨ ਸਿੰਘ ਜੀ ਦੇ ਨਾਲ ਨਰੇਗਾ ਸਕੀਮ ਚਲਾਈ ਸੀ ਵੀ ਹਰ ਇੱਕ ਜਿਹੜੀ ਗ੍ਰਹਿਣੀ ਆ ਉਹ ਆਪਣੇ ਘਰ ਦੇ ਵਿੱਚ ਆਪਣਾ ਪਰਿਵਾਰ ਨੂੰ ਚਲਾ ਸਕੇ, ਆਪਣੇ ਕਿਸੇ ਬੱਚੇ ਦਾ ਕੋਈ ਅਰਥ ਸਾਰ ਸਕੇ। ਜਿਵੇਂ ਹੁਣ ਕੁੜੀਆਂ ਦੇ ਲਈ ਕੋਈ ਆਪਣੇ ਦਾਜ ਬਣਾਉਣਾ ਆ, ਜਾਂ ਕੋਈ ਧੀ ਦਾ ਕੋਈ ਜਣੇਪਾ ਆ ਗਿਆ, ਜਾਂ ਕੋਈ ਘਰ ਦੇ ਵਿੱਚ ਹੋਰ ਆਰਥਿਕ ਤੰਗੀ ਆ ਗਈ, ਉਹ ਨਰੇਗਾ ਦੇ ਕੰਮ ਕਰਕੇ ਉਹ ਆਪਣੇ ਬੱਚਿਆਂ ਦਾ ਇੱਦਾਂ ਦਾ ਕੋਈ ਨਾ ਕੋਈ ਆਪਣਾ ਕੰਮ ਸਾਰ ਲੈਂਦੀ ਸੀਗੀ। ਪਰ ਹੁਣ ਜਿਹੜੀ ਮੋਦੀ ਸਰਕਾਰ ਆ, ਇਹ ਇਹਦਾ ਨਾਮ ਚੇਂਜ ਕਰਕੇ ਉਹ ਚਾਹੁੰਦੀ ਆ ਵੀ ਅਸੀਂ ਇਹਨੂੰ ਖਤਮ ਕਰ ਦਈਏ।
ਜੀ ਜੀ। ਪਿੰਡਾਂ ਦੀਆਂ ਉਹ ਬੀਬੀਆਂ ਨੇ, ਜੇ ਆਪਾਂ ਗੱਲ ਕਰ ਲਈਏ, ਜ਼ਿਆਦਾ ਪੜ੍ਹੀਆਂ ਲਿਖੀਆਂ ਨਹੀਂ, ਜੇ ਆਪਾਂ ਬਾਹਰ ਕੰਮ ਦੀ ਕਰਨ ਦੀ ਗੱਲ ਕਰ ਲਈਏ, ਫੈਕਟਰੀ ਜਾਂ ਕਿਸੇ ਹੋਰ ਦਫ਼ਤਰਾਂ 'ਚ ਨਹੀਂ ਕੰਮ ਕਰ ਸਕਦੀਆਂ, ਉਹ ਆਪਣਾ ਰੋਜ਼ਗਾਰ ਕਰਦੀਆਂ ਸੀ, ਪਿੰਡਾਂ ਦੇ ਵਿੱਚ ਛੋਟਾ ਛੋਟਾ ਕੰਮ ਕਰ ਲੈਂਦੀਆਂ ਸੀ, ਉਹ ਲੋੜਾਂ ਪੂਰੀਆਂ ਹੋ ਜਾਂਦੀਆਂ। ਲੱਗਦਾ ਹੁਣ ਉਹਨਾਂ ਦਾ ਜੀਵਨ ਜਿਹੜਾ ਸੁਖਾਲਾ ਹੁੰਦਾ ਸੀ, ਸੌਖਾ ਲੰਘਦਾ ਸੀ, ਔਖਾ ਔਖਾ ਹੋ ਜੂ।
ਹਾਂਜੀ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਆ ਤੁਹਾਨੂੰ ਵੀ ਪਤਾ ਕ੍ਰਿਟੀਕਲ ਹੁੰਦਾ ਜਾਂਦਾ ਆ। ਜਿਹੜੇ ਹਾਲਾਤ ਨੇ ਹੁਣ, ਗਰੀਬ ਬੰਦੇ ਤੋਂ ਉਹਦੀ ਰੋਟੀ ਉਹਦੇ ਤੋਂ ਖੋਹੀ ਜਾ ਰਹੀ ਆ।
ਜੀ।
ਕਿਉਂਕਿ ਹਰ ਇੱਕ ਚੀਜ਼, ਦੁੱਧ ਦਾ ਰੇਟ ਤੁਸੀਂ ਦੇਖ ਲਓ ਕੀ ਆ, ਸੱਤਰ ਤੋਂ ਪਝੱਤਰ ਦੇ ਆਸ-ਪਾਸ ਦੁੱਧ ਹੈਗਾ। ਨਾ ਤਾਂ ਹੁਣ ਗਰੀਬ ਬੰਦਾ ਕੋਈ ਡੰਗਰ ਰੱਖ ਸਕਦਾ ਆ, ਨਾ ਉਹ ਕਿਤੇ ਵਿਚਾਰਾ ਕਿਤੇ ਮਜ਼ਦੂਰੀ ਕਰ ਸਕਦਾ ਆ, ਕਿਉਂਕਿ ਉਹਦੇ ਬੱਚੇ ਵੀ ਛੋਟੇ ਨੇ। ਇਹਦੇ ਨਾਲ ਕਮ ਸੇ ਕਮ ਬੰਦਾ ਜੇ ਅੱਠ ਵਜੇ ਜਾਂਦਾ ਸੀ ਤਾਂ ਪੰਜ ਵਜੇ ਆਪਦੇ ਰਾਈਟ ਘਰੇ ਆ ਜਾਂਦਾ ਸੀ। ਜੇ ਹੁਣ ਉਹ ਕਿਤੇ ਹੋਰ ਕੰਮ ਕਰਨ ਜਾਂਦੇ ਫੈਕਟਰੀਆਂ 'ਚ, ਫੈਕਟਰੀ 'ਚ ਸਵੇਰੇ ਛੇ ਵਜੇ ਤੋਂ ਜਾ ਕੇ ਉਹਨਾਂ ਦਾ ਵਿਚਾਰਿਆਂ ਦਾ ਜੀਵਨ ਸਾਰੀ ਦਿਹਾੜੀ ਉੱਥੇ ਹੀ ਲੰਘ ਜਾਂਦਾ ਹੈ ਪੂਰਾ ਟਾਈਮ, ਕਿਉਂਕਿ ਉਹ ਅੱਠ ਵਜੇ ਘਰੇ ਆ ਕੇ ਵੜਦੇ ਨੇ, ਕਿਹੜੇ ਟਾਈਮ ਆਪਣੇ ਬੱਚਿਆਂ ਦਾ ਧਿਆਨ ਦੇਣ? ਤੁਹਾਨੂੰ ਵੀ ਪਤਾ ਵੀ ਬੱਚੇ ਫਿਰ ਵਿਗੜ ਰਹੇ ਨੇ, ਨਸ਼ਿਆਂ ਵੱਲ ਜਾ ਰਹੇ ਨੇ, ਹੋਰ ਵੀ ਗਲਤ ਕੰਮਾਂ ਵਿੱਚ ਪੈ ਰਹੇ ਨੇ, ਕਿਉਂਕਿ ਫੋਨ ਨੇ ਤੁਹਾਨੂੰ ਪਤਾ ਲੋਕਾਂ ਦਾ ਬੇੜਾ ਗਰਕ ਕਰਤਾ। ਆਉਣ ਵਾਲੇ ਮੈਂ ਤਾਂ ਇਹੀ ਬੀਬੀਆਂ ਨੂੰ ਵੀ ਇਹੀ ਕਹੂੰਗੀ ਵੀ ਤੁਸੀਂ ਵੱਧ ਤੋਂ ਵੱਧ ਆਪਣੇ ਹੱਕਾਂ ਬਾਰੇ ਜਾਣੋ, ਕਿਉਂਕਿ ਜਿਹੜੀ ਅਨਪੜ੍ਹ ਲੇਡੀਜ਼ ਆ ਉਹ ਤਾਂ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਮੇਰੇ ਹੱਕ ਕੀ ਨੇ। ਇਹ ਜੇ ਜੇ ਕਾਂਗਰਸ ਕਰ ਰਹੀ ਆ ਤਾਂ ਉਹ ਬੀਬੀਆਂ ਨੂੰ ਜਾਗਰੂਕ ਕਰ ਰਹੀ ਆ ਵੀ ਤੁਹਾਡੇ ਹੱਕ ਕੀ ਨੇ, ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ।
ਅਗਲਾ ਐਕਸ਼ਨ ਕੀ ਹੋਵੇਗਾ ਜੇਕਰ ਤੁਹਾਡੀ ਮੰਗ ਆ ਜੋ ਤੁਸੀਂ ਲੈ ਕੇ ਆਏ ਹੋ ਨਹੀਂ ਮੰਨੀ ਜਾਂਦੀ ਤੇ ਕਾਂਗਰਸ ਪਾਰਟੀ ਵੱਲੋਂ ਕੀ ਐਕਸ਼ਨ ਹੋਵੇਗਾ, ਕੀ ਉਲੀਕਿਆ ਗਿਆ?
ਦੇਖੋ, ਸਾਡਾ ਤਾਂ ਇਹੀ ਆ ਸਾਡੇ ਰਾਹੁਲ ਜੀ, ਰਾਹੁਲ ਗਾਂਧੀ ਜੀ ਵੱਲੋਂ ਵੀ ਵੀ ਤੁਸੀਂ ਅਸੀਂ ਤਾਂ ਫਿਰ ਸੜਕਾਂ ਤੇ ਉਤਰਾਂਗੇ। ਹੁਣ ਤਾਂ ਇਹ ਇੱਕ ਵੱਡੀਆਂ ਰੈਲੀਆਂ ਨੇ, ਉਦੋਂ ਬਾਅਦ ਅਸੀਂ ਸੜਕਾਂ ਤੇ ਉਤਰਾਂਗੇ, ਘਰ ਘਰ ਜਾ ਕੇ ਇਸ ਮੁਹਿੰਮ ਨੂੰ ਅਸੀਂ ਚਲਾਵਾਂਗੇ। ਜੋ ਸਾਡੇ ਆਗੂਆਂ ਦਾ, ਸਾਡੇ ਨੇਤਾ ਦਾ ਸਾਨੂੰ ਹੁਕਮ ਹੋਊਗਾ, ਅਸੀਂ ਤਾਂ ਉਸ ਹੁਕਮ ਦੇ ਅਨੁਸਾਰ ਚੱਲਾਂਗੇ।
ਸਮਰਾਲਾ ਦੇ ਵਿੱਚ ਮੌਜੂਦ ਹਾਂ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੀਬੀ ਮਾਂਗਟ ਜੀ ਦੇ ਨਾਲ ਗੱਲਬਾਤ ਕੀਤੀ ਕਿ ਅਗਲਾ ਐਕਸ਼ਨ ਸਾਡੀ ਹਾਈ ਕਮਾਂਡ ਵੱਲੋਂ ਜੋ ਸਾਨੂੰ ਆਵੇਗਾ, ਅਸੀਂ ਉਸੇ ਐਕਸ਼ਨ ਤੇ ਚੱਲਾਂਗੇ, ਉਸੇ ਰਾਹ ਤੇ ਚੱਲਾਂਗੇ। ਫਿਲਹਾਲ ਪੰਜਾਬ ਭਰ ਤੋਂ ਅੱਜ ਸਮਰਾਲਾ ਦੇ ਵਿੱਚ ਮਨਰੇਗਾ ਵਰਕਰਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।